ਸਰ ਬਾਕੀ ਨਾ ਮੈਂ ਫਾਰ ਤੋਂ ਰੁਪਏ ਸਰ ਬਾਕੀ ਨਾ ਉਹ ਨੋ ਨਾ ਮੈਂ ਨਹੀਂ ਬੈਠ ਜਾਣਾ ਨਹੀਂ ਹੋ ਜਾਣਾ ਨਾ ਯੋ ਸਰ ਪਿਆਣਾ ਫਾਰ ਤੋਂ ਰੁਪਏ ਆਹ ਯਾਦ ਆਉਂਦਾ ਨਹੀਂ ਨਹੀਂ ਚਲੇ ਜਾਂਦੇ जो लड़ाई का मामला सामने आया है साल दो पार्टियां इतने दाखिल होने से जी पे एक पार्टी आई है चकमोज वाले दी फिर उस दूसरी पार्टी इतना आपस का भिड़े है ਕਾਫੀ ਪਰ ਸੱਟਾ ਸੁੱਟਾ ਲੱਗੀਆਂ ਹੈਗੀਆਂ ਅਸੀਂ ਇੱਕ ਵਾਰੀ ਐਮਐਲਆਰਾ ਕੱਟ ਕੇ ਦੋਨੋਂ ਪਾਰਟੀਆਂ ਦੀ ਰੈਫਰ ਕਰ ਦਿੱਤੀ ਹੈਗੇ ਕਿਸ ਤਰ੍ਹਾਂ ਦੀ ਕੰਡੀਸ਼ਨ ਹੈ ਜੀ ਪੇਸ਼ੈਂਟ ਤੇ ਸਿਰ ਤੇ ਸੱਟ ਹੈਗੀ ਜੀ ਦੇਖ ਕਰਕੇ ਹੋਰ ਵੀ ਸੱਟਾਂ ਆਈਆਂ ਦੋ ਤੇ ਜੇ ਇਸ ਕਰਕੇ ਪੇਸ਼ੈਂਟ ਦੀ ਨਾਜੁਕ ਹਾਲਤ ਨੂੰ ਦੇਖਦੇ ਸੀ ਪਰ ਫਰੀਦਕੋਟ ਰੈਫਰ ਕਰ ਦਿੱਤਾ ਹੈ। ਸਤਲ ਬਹੁਤ ਜੋ ਜਲਾਲਾਬਾਦ ਦੇ ਵਿੱਚ ਕੀ ਗੱਲ ਬਾਤ ਇਹਨਾਂ ਦਾ ਕੋਈ ਆਪਸੀ ਲੈਣ ਦੇਣ ਦਾ ਹੈਗਾ ਸੀ ਮੈਟਰ ਤੇ ਦੋਵੇਂ ਪਾਰਟੀਆਂ ਇੱਥੇ ਦਾਖਲ ਹੋਣਾਈਆਂ ਸੀ ਤੇ ਆਪਚ ਐਸਲਫ ਸੱਟਾ ਲਾਉਣ ਲੱਪੇ ਇਸ ਤਰ੍ਹਾਂ ਮਾਮਲਾ ਕਿਸ ਤਰ੍ਹਾਂ ਹੋਇਆ ਸਰ ਲੜਾਈ ਕਿਸ ਤਰ੍ਹਾਂ ਹੋਈ? ਮਤ ਇੱਥੇ ਦਖਲ ਹੋਣ ਲੱਗੇ ਦੋਵੇਂ ਪਾਰਟੀਆਂ ਹੋਈਆਂ ਤੇ ਲੜਤੀ। ਇੱਥੇ ਹਸਪੀਟਲ ਦੇ ਵਿੱਚ ਲੜਾਈ ਹਸਪੀਟਲ ਦੇ ਵਿੱਚ ਦੋਨੋਂ ਪਾਰਟੀਆਂ ਲੋਕਲ ਨੇ ਜੀ। ਅਹ ਜੀ ਇੱਕ ਤਾਂ ਮਾਸਟਰ ਹੈ ਉਹ ਬਾਦ ਅਸ਼ਰ ਇੱਕ ਲੋਕਲ ਪਾਰਟੀ ਹੈ ਦੁਕਾਨਦਾਰ ਨੇ ਕੋਈ। ਇਸ ਤੋਂ ਅੱਗੇ ਕੀ ਕਾਰਵਾਈ ਹੋਈ? ਕਿ ਜੋ ਬੰਦੀ ਕਰ ਵੀ ਅਮਰੀਕਾ ਸੁਪੇੰਦਾ ਬਿਆਨ ਲਗਾ ਕੇ ਤੇ ਪਰਚੇ ਜੀ ਕਿਸ ਤਰ੍ਹਾਂ ਦੇਖ ਰਹੇ ਇਹ ਸ਼ਰੇਆਮ ਆ ਕੇ ਪਿਛਲੇ ਦਿਨੀ ਵੀ ਜਲਾਲਾਬਾਦ ਹਸਪਤਾਲ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਤੇ ਸ਼ਰੇਆਮ ਗੁੰਡਾਗਰਦੀ ਮਾੜੀ ਗੱਲ ਜਿਹੜੀ ਇੱਥੇ ਇਲਾਜ ਕਰਾਉਣਾ ਇਲਾਜ ਕਰਾਉਣ ਇੱਕ ਦੂਜੇ ਗੱਲ ਪੈਣ ਦਾ ਕੀ ਮੈਟਰ ਹੋਇਆ ਜੀ ਤੇ ਮਹਿਕ ਮਾਪੇ ਜੋ ਕੰਮ ਕਰ ਵੀ ਬੰਦੀ ਕਰਾਂਗੇ ਪੁਲਿਸ ਤੁਹਾਡਾ ਬਤੌਰ ਐਸਐਚਓ ਜੀ ਕੀ ਕਹਿਣਾ ਹੈ ਇਹਨਾਂ ਮਾੜੀ ਕੀਤੀ ਜਿਹਨੇ ਵੀ ਵਾਧਾ ਕੀਤਾ ਮੜੀ ਜੀ ਕੀ ਕਾਰਵਾਈ ਉਹਨਾਂ ਦੇ ਵਿੱਚ ਲੈਣੀ ਜੋ ਵੀ ਬਣਦੀ ਕਾਰਵਾਈ ਕੀਤੀ ਜੀ ਅਰੇ ਇਹੋ ਜਿਹੜੇ ਲੋਕ ਹੈਗੇ ਆ ਵਾਰ ਵਾਰ ਆ ਕੇ ਹਸਪੀਟਲ ਲੜਾਈਆਂ ਕਰਦੇ ਸਖਤ ਕਾਰਵਾਈ ਕਰਨ ਦੀ ਵਿਰੋਧ ਨਹੀਂ ਬਿਲਕੁਲ ਸਖਤ ਕਰਾਂਗੇ ਜੀ